ਲੈ ਮੈਂ ਲੈ ਕੇ ਆਉਣੀ ਆ ਲੋਹੜੀ ਆਪਦੀ ਆਪ ਤਾਂ ਇਹ ਨਹੀਂ ਕਿਤੇ ਆਏ ਆਖਿਆ ਵੀ ਲੈ ਭੂਆ ਨੂੰ ਲੋਹੜੀ ਫੜਾਇਏ। ਹੁਣ ਐਤਕੀ ਆਪ ਆਈ ਆ, ਮੈਂ ਕਿਹਾ ਲੋਹੜੀ ਲਿਆਉਂਗੀ, ਜੇ ਨਾ ਕੁਛ ਦਿੱਤੀ ਲੋਹੜੀ ਫਿਰ ਉਹ ਕਰਕੇ ਜਾਊਂ, ਕਿਹੜੀ ਨਾ ਕਰਨੀ ਹੋਵੇ ਇਹਨਾਂ ਨਾਲ। ਪੂਰੀ ਲੋਹੜੀ ਲੈ ਕੇ ਜਾਊਂ, ਆਈ ਨਹੀਂ ਵੀ ਕੋਈ ਇੱਕ ਅੱਧਾ ਪੈਕਟ ਗੱਚਕਾਂ ਦਾ ਤੇ ਜਾਂ ਰਿਉੜੀਆਂ ਦਾ ਲੈ ਗਈ, ਆਈ ਨਹੀਂ ਲੈ ਕੇ ਜਾਂਦੀ। ਪੂਰੀ ਜਮਾ ਆਇਆ ਆਖੂੰਗੀ ਨਾ ਤਾਂ ਖੋਆ ਕੱਢ ਕੇ ਦਿਓ, ਨਹੀਂ ਗਾਜਰ ਪਾਕ ਕੱਢ ਕੇ ਦਿਓ। ਐਂ ਤਾਂ ਇਹ ਕਿਸੇ ਵੇਲੇ ਤਾਂ ਕਹਿੰਦੀ ਨਹੀਂ ਵੀ ਭੂਆ ਲੋਹੜੀ ਲੈ ਜਾ ਆਪਦੀ। ਇਹ ਤਾਂ ਜਮਾ ਮਾੜੇ ਮੂੰਹ ਮਾੜੀ ਨੀਤ ਵਾਲੇ ਹੋਏ ਪਏ ਨੇ। ਰਾਜਵੀਰ ਕੋਲੇ ਕਿਵੇਂ ਜਾਂਦੇ ਹੋਣਗੇ ਭਰ ਭਰ ਕੇ ਝੋਲੇ, ਮੈਨੂੰ ਨਹੀਂ ਫੜਾ ਕੇ ਆਉਂਦੇ। ਤਾਂ ਹੀ ਮੈਂ ਅੱਜ ਆਪ ਆਈ ਆਂ ਅੱਕ ਕੇ। ਆਪੇ ਆਉਣਗੇ, ਮੈਂ ਵੀ ਗਾਹਾਂ ਨਹੀਂ, ਮੈਂ ਜਮਾਂ ਨਹੀਂ ਜਾਂਦੀ। ਦੇਖਦੀ ਆਂ ਮੇਰੇ ਕੋਲੇ ਆਉਣਗੇ ਕਿ ਨਾ ਆਉਣਗੇ, ਕੋਈ ਮੈਨੂੰ ਪੁੱਛਦੇ ਆ ਮੇਰੀ ਖੈਰ ਸੁੱਖ ਕਿ ਨਾ ਪੁੱਛਦੇ ਆ, ਪਤਾ ਲੱਗ ਜੂ ਵੀ ਭੂਆ ਦਾ ਕਿੰਨਾ ਕੁ ਮੋਹ ਕਰਦੇ ਨੇ।
ਭੂਆ ਮਰ ਜਾ, ਉਹ ਭੂਆ ਆ ਬੜੀ, ਭੂਆ ਤਾਂ ਏਡੀ ਉਹ ਹੈਗੀ। ਉਹ ਮੈਂ ਤਾਂ ਬਾੜੇ ਚ ਆ ਗਈ, ਮੈਂ ਤਾਂ ਪਾਥੀਆਂ ਪੁੱਥੀਆਂ ਫੇਰ ਹੀ ਲੈ ਕੇ ਜਾਊਂਗੀ। ਮੈਂ ਤਾਂ ਐਸੀ ਚਾਰ ਗਾਜਰਾਂ ਲੈ ਜਾਂ ਪੱਟ ਕੇ ਵੀ ਸਬਜ਼ੀ ਬਣਾ ਲੂੰਗੀ। ਵਾਹ, ਹੁਣ ਇਹ ਤਾਂ ਹੀ ਨਹੀਂ ਪਤਾ ਕੀ ਕੁਛ ਬੋਲੂਗੀ। ਇਹ ਤਾਂ ਭੂਆ ਤਾਂ ਤੇਜ਼ ਵੀ ਬਾਹਲੀ ਆ, ਭੂਆ ਤਾਂ ਬਾਹਲੀ ਚੌਧਰ ਕਰਦੀ ਐ। ਹੁਣ ਤਾਂ ਮੈਨੂੰ ਤਾਂ ਡਰ ਲੱਗੀ ਜਾਂਦਾ, ਇੱਕੋ ਆਪ ਹੈ ਨਹੀਂਗਾ ਘਰੇ। ਵਾਹ, ਬੈਠੀ ਐ ਕਿਵੇਂ ਆਕੜੀ ਨੀ। ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਆਂ ਟਲ ਕਰੋ ਭਾਈ ਕਿਤੇ ਭੂਆ ਨੂੰ ਦੇ।
ਹੋਰ ਠੀਕ ਹੈ ਭੂਆ?
ਹਾਂ ਠੀਕ ਆ ਭਾਈ।
ਨਾ ਭੂਆ, ਟਲੀ ਨਹੀਂ, ਮੈਂ ਤਾਂ ਇੱਧਰ ਬਾੜੇ ਚ ਪਾਥੀਆਂ ਲੈਣ ਗਈ ਸੀ। ਜਦੋਂ ਮੈਨੂੰ ਪਤਾ ਲੱਗਾ ਮੈਂ ਤਾਂ ਉੱਥੇ ਹੀ ਬੱਠਲ ਛੱਡ ਕੇ ਭੱਜ ਕੇ ਆ ਗਈ। ਮੈਂ ਭੂਆ ਆ ਗਈ ਘਰੇ।
ਮੈਂ ਤਾਂ ਭਾਈ ਐ ਹੋ ਗਿਆ ਵੀ ਕਿਤੇ ਜਾਣ ਕੇ ਟਲ ਗਈ, ਦੇਖ ਕੇ ਵੀ ਲੈ ਕੇ ਬੱਠਲ ਹਰਪ੍ਰੀਤ ਵੀ ਭੂਆ ਆਉਂਦੀ ਐ, ਵੀ ਇੰਨੇ ਆਪੇ ਉਧਰ ਤਾਈ ਕੇ ਘਰੇ ਵਗ ਜੂਗੀ, ਉਧਰ ਚਾਹ ਪੀ ਆਊਗੀ।
ਨਾ ਨਾ ਭੂਆ, ਅੱਗੇ ਕਦੇ ਐਂ ਤੇਰੇ ਨਾ ਕਰਿਆ ਭੂਆ। ਚਾਹ ਤਾਂ ਇੱਥੋਂ ਭੂਆ ਮਹਿੰਗੀ ਹੈਗੀ।
ਮੈਂ
ਚਾਹ ਪੀ ਭੂਆ, ਕੌਫੀ ਪੀ, ਕੁਛ ਮਰਜ਼ੀ ਪੀ, ਜਿਹੜੀ ਚੀਜ਼ ਕਹੇਂਗੀ ਉਹ ਬਣਾ ਕੇ ਦੇ ਦੂੰ।
ਚਲ ਕੋਈ ਨਾ ਭਾਈ, ਮੈਨੂੰ ਤਾਂ ਕੋਈ ਕੌਫੀ ਤਾਂ ਲੋੜ ਹੀ ਨਹੀਂ, ਮੈਨੂੰ ਤਾਂ ਭਾਈ ਚਾਹ ਹੀ ਵਧੀਆ ਦੇ ਦਿਓ, ਮੈਨੂੰ ਤਾਂ ਭਾਈ ਉਹੀ ਧੰਨਵਾਦ ਹੈਗਾ।
ਹੂੰ
ਦੂਜਾ ਤਾਂ ਭਾਈ ਨਹੀਂ ਕੋਈ ਗੇੜਾ ਮਾਰਦੇ, ਨਹੀਂ ਕੋਈ ਲੋਹੜੀ ਫੜਾ ਕੇ ਆਉਂਦੇ, ਮੈਂ ਤਾਂ ਬੇਸ਼ਰਮ ਹੋ ਕੇ ਭਾਈ ਆਪ ਹੀ ਆ ਗਈ।
ਭੂਆ ਕੀ ਕਰੀਏ, ਤੈਨੂੰ ਪਤਾ ਤਾਂ ਹੈਗਾ ਤੇਰਾ ਭਤੀਜਾ ਕੱਲਾ ਹੈ ਵਿਚਾਰਾ, ਉਹਦੇ ਕੱਲੇ ਦੇ ਕੰਮ ਹੀ ਨਹੀਂ ਨਿਬੜੇ। ਐ ਸੀ ਵੀ ਜੇ ਇੱਕ ਅੱਧੇ ਦਿਨ ਚ ਟਾਈਮ ਲੱਗਿਆ ਤੁਹਾਡੇ ਦੋਨਾਂ ਕੋਲੇ ਇਕੱਠੇ ਜਾਵਾਂਗੇ, ਨੇ ਰਾਜਵੀਰ ਕੋਲੇ ਨੇ ਤੇਰੇ ਕੋਲੇ। ਰਾਜਵੀਰ ਨੇ ਤਾਂ ਆਪ ਫੋਨ ਕੀਤਾ ਸੀ, ਉਹ ਗਈ ਹੋਈ ਆ ਉਹਦੀ ਨਣਦ ਕੋਲੇ। ਉਹ ਕਹਿੰਦੀ ਮੈਂ ਤਾਂ ਮੁੜਦੀ ਪਿੰਡ ਵਿੱਚ ਦੀ ਆ ਜਾਊਂਗੀ, ਨਹੀਂ ਤੈਨੂੰ ਮਿਲ ਜੂਗੀ ਭੂਆ।
ਚਲ ਕੋਈ ਨਾ ਭਾਈ ਮਿਲ ਜੂਗੀ। ਤੇ ਉਹ ਤਾਂ ਭਾਈ ਬਥੇਰਾ ਰਾਜਵੀਰ ਨੂੰ ਤੁਸੀਂ ਬਥੇਰਾ ਆਪ ਹੀ ਫੜਾਏ ਆਉਂਦੇ ਹੋਵੋਗੇ, ਪਰ ਮੇਰੀ ਨੀ ਕੋਈ ਭਾਈ ਬਾਤ ਪੁੱਛਦੇ ਜਾ ਕੇ ਭੂਆ ਦੀ ਵੀ ਨਾਲੇ ਮਿਲੇ ਆਈਏ ਨਾਲੇ ਲੋਹੜੀ ਫੜਾਏ ਆਈਏ।
ਲੈ ਭੂਆ, ਤੇਰੀ ਤਾਂ ਰਾਜਵੀਰ ਨੂੰ ਵੱਧ ਚੱਲਦੀ ਐ, ਤੂੰ ਤਾਂ ਉਹੀ ਗੱਲ ਪੇਕਿਆਂ ਤੇ ਚੌਧਰ ਕਰਦੀ ਐ। ਤੈਨੂੰ ਕੌਣ ਕਹਿੰਦਾ ਤੇਰੀ ਚੱਲਦੀ ਨੀ? ਹਜੇ ਰਾਜਵੀਰ ਤਾਂ ਵਿਚਾਰੀ ਬੋਲਦੀ ਨੀ। ਰਾਜਵੀਰ ਨੂੰ ਤਾਂ ਮੈਂ ਹੀ ਕਹਤਾ, ਮੈਂ ਕਿਹਾ ਰਾਜਵੀਰ ਜੇ ਤੂੰ ਕੁੜੀ ਕੋਲੇ ਜਾਏਂਗੀ, ਆ ਮੂਸੀ ਆਈ ਆਪਦੀ ਨਣਦ ਕੋਲੇ, ਆਉਂਦੀ ਉਰੇ ਆ ਜੂਗੀ।
ਚੱਲ ਚੱਲ ਕੋਈ ਨਾ ਭਾਈ ਮੁੱਸੇ ਆਈ ਹੋਊਗੀ।
ਹਾਂ
ਤੇ ਉਧਰ ਤਾਂ ਭਾਈ ਮੇਰੀ ਐਮੀ ਆ ਸੁੱਕੀ, ਭੂਆ ਨੂੰ ਕੋਈ ਨੀ ਪਤੀਰ ਦੇ, ਤੁਸੀਂ ਰਾਜਵੀਰ ਕੋਲ ਤਾਂ ਭੱਜੇ ਜਾਂਦੇ ਹੋਗੇ, ਕਿਤੇ ਗਾਜਰ ਪਾਕ ਬਣਾ ਕੇ, ਕਿਤੇ ਖੋਆ ਕੱਢ ਕੇ, ਕਿਤੇ ਦੀਵਾਲੀ ਦਾ ਸਮਾਨ, ਕਿਤੇ ਲੋਹੜੀ ਦਾ ਸਮਾਨ, ਵੀ ਕਿਤੇ ਮੇਰੇ ਕੋਲੇ ਭੁੱਲੇ ਭੁੱਲੇ ਚੁੱਕੇ ਆ ਜਾਓ, ਮੇਰੀ ਨੂੰਹ ਵੀ ਐਂ ਕਹਦੇ ਵੀ ਹਾਂ ਇਹਦੇ ਪੇਕੇ ਆਏ ਨੇ।
ਦੇਖ ਭੂਆ, ਜਦੋਂ ਜਾਂਦੇ ਆ ਦੋਨਾਂ ਕੋਲੇ ਇਕੱਠਾ ਜਾਂਦੇ ਆ, ਕਿੱਦਾਂ ਛੱਡਿਆ ਤੈਨੂੰ?
ਨਹੀਂ ਭਾਈ, ਕਿਹੜਾ ਜਾਂਦੇ ਹੋ ਕਿਤੇ ਮਾਂ ਜਾਂਦੇ ਹੋ, ਰੋਲ ਖੋਲ ਕੇ ਦੀਵਾਲੀ ਫੜਾ ਕੇ ਆਉਣੇ, ਰੋਲ ਖੋਲ ਕੇ ਲੋਹੜੀ ਫੜਾ ਕੇ ਆਉਣੇ ਹੋਗੇ ਮਗਰੋਂ।
ਉਹੀ ਕਰੀ ਜਾਂਦੀ ਆ ਤੂੰ ਤਾਂ। ਉਹ ਭੂਆ ਐਤਕੀ ਤੂੰ ਆ ਗਈ, ਕਾਹਨੂੰ ਰੋਲਣ ਦੇਣੀ ਹੈ ਲੋਹੜੀ? ਵਧੀਆ ਲੈ ਕੇ ਜਾਈ। ਦੱਸ ਮੈਨੂੰ, ਗਾਜਰ ਪਾਕ ਲੈ ਕੇ ਜਾਏਂਗੀ ਕਿ ਖੋਆ ਲੈ ਕੇ ਜਾਏਂਗੀ ਕਿ ਪਿੰਨੀਆਂ ਲੈ ਕੇ ਜਾਏਂਗੀ ਚੌਲਾਂ ਦੀਆਂ?
ਮੈਂ ਤਾਂ ਭਾਈ ਨਾਲੇ ਪਿੰਨੀਆਂ ਬਣਾ ਕੇ ਦੇ ਦਿਓ, ਨਾਲੇ ਭਾਈ ਖੋਆ ਲੈ ਕੇ ਜਾਊਂ।
ਹੂੰ
ਭਾਈ ਮੈਂ ਤਾਂ ਐਤਕੀ ਸਾਡੇ ਐਤਕੀ ਦੁੱਧ ਨਹੀਂ ਭਾਈ, ਮਸਾਂ ਤੋਕੜਾਂ ਹੋਈਆਂ ਪਈਆਂ ਨੇ।
ਚੱਲ ਕੋਈ ਨੀ ਭੂਆ, ਫਿਰ ਕਰ ਲਾਂਗੇ, ਫਿਰ ਤਾਂ ਰਹਿਣਾ ਪਊ ਭੂਆ ਤੈਨੂੰ।
ਚਲ ਕੋਈ ਨਾ ਭਾਈ ਰਹੀ ਪਊਂਗੀ, ਜੇ ਭਾਈ ਤੁਸੀਂ ਹੱਸ ਕੇ ਰੱਖੋਗੇ ਵਧੀਆ, ਉਹਦੇ ਨਾਲ ਮੋਹ ਪਿਆਰ ਨਾਲ ਰੱਖੋਗੇ ਤਾਂ ਭਾਈ ਮੈਂ ਤੁਹਾਡੇ ਰਹੀ ਪਊਂਗੀ, ਨਹੀਂ ਭਾਈ ਮੈਂ ਤਾਂ ਫਿਰ ਤੇਰੇ ਤਾਈ ਕੇ ਵਗ ਜੂੰਗੀ। ਉਹ ਤਾਂ ਮੇਰੇ ਕੋਲੇ ਦੋ ਮਹੀਨਿਆਂ ਬਾਅਦ ਗੇੜਾ ਮਾਰ ਕੇ ਆਉਂਦੀ ਹੈ ਤੇਰੀ ਤਾਈ ਤਾਂ।
ਲੈ ਫਿਰ ਹੁਣ ਭੂਆ ਦੇਖ, ਜੇ ਮੇਰੀ ਬੇਬੇ ਹੁੰਦੀ, ਮੇਰੀ ਬੇਬੇ ਕਿਹੜਾ ਤੇਰੇ ਕੋਲੇ ਜਾਂਦੀ ਨਹੀਂ ਸੀ। ਹੁਣ ਤੈਨੂੰ ਪਤਾ ਹੀ ਹੈ ਘਰਾਂ 'ਚ ਕਬੀਲਦਾਰੀਆਂ 'ਚ ਕੰਮ ਹੀ ਨਹੀਂ ਲੋਟ ਆਉਂਦੇ। ਅਸੀਂ ਆਵਾਂਗੇ ਤੇਰੇ ਕੋਲੇ ਭੂਆ ਲਾਜ਼ਮੀ।
ਸਭ ਤੇ ਤਾਈ ਵੀ ਕਹਿ ਦਿੰਦੀ ਆ, ਕਹਿ ਦਿੰਦੀ ਆ, ਇੰਨਾ ਕਿੰਨਾ ਕੁ ਕੰਮ ਆ ਕਿ ਹਰਪ੍ਰੀਤ ਨੂੰ ਤੇ ਗਰਲਾਲ ਨੂੰ ਵੀ ਕਿਤੇ ਤਾਂ ਤੇਰੇ ਕੋਲੇ ਛੇ ਮਹੀਨਿਆਂ ਤੇ ਚਾਰ ਮਹੀਨਿਆਂ ਤੇ ਕਿਤੇ ਤਾਂ ਤੇਰੇ ਕੋਲੇ ਗੇੜਾ ਮਾਰਨ, ਬਸ ਕਿਹੜਾ ਤੈਨੂੰ ਲੋਹੜੀ ਫੜਾ ਜਾਂਦੇ ਨੇ ਕੋਈ ਮਾੜੀ ਮੋਟੀ, ਤੇ ਕਿਹੜਾ ਤੈਨੂੰ ਕਿਤੇ ਦੀਵਾਲੀ ਫੜਾ ਜਾਂਦੇ ਨੇ।
ਲੈ ਤੇ ਫਿਰ ਹੁਣ ਤਾਈ ਵੀ ਤਾਂ ਮਾੜਾ ਮੋਟਾ ਹੀ ਸਮਾਨ ਦੇ ਕੇ ਆਉਂਦੀ ਹੈ, ਤਾਈ ਕਿਹੜਾ ਸਾਰਾ ਘਰ ਦੇ ਆਉਂਦੀ ਹੈ ਚੱਕ ਕੇ ਭੂਆ? ਐਵੇਂ ਤਾਈ ਤਾਂ ਤੇਰੇ ਉਂਗਲਾਂ ਲਾਉਂਦੀ ਹੈ, ਸਾਡੇ ਨਾਲ ਫਰਕ ਪਾਉਂਦੀ ਹੈ ਤੇਰਾ।
ਚੱਲ ਕੋਈ ਨਾ ਭਾਈ,
ਚੱਲ ਆ ਜਾ ਭੂਆ, ਚਾਹ ਪਾਣੀ ਬਣਾਉਣੀ ਆ ਮੈਂ, ਆ ਜਾ ਗਾਹਾਂ ਚੱਲੀਏ, ਫਿਰ ਆਖੂੰਗੀ ਮੈਨੂੰ ਬਾਹਰ ਕੇ ਬਹਾ ਲਿਆ। ਆ ਜਾ, ਇੰਨੇ ਨੇ ਨਹੀਂ ਪਤਾ ਰਾਜਵੀਰ ਵੀ ਆ ਜੇ।
ਆ ਜਾ ਭਾਈ, ਚੰਗਾ ਚੱਲ ਭਾਈ ਰਾਜਵੀਰ ਆ ਗਈ, ਨਾਲੇ ਵਿਚਾਰੀ ਮੈਨੂੰ ਮਿਲ ਜੂਗੀ।
ਚੱਲ
ਚੱਲ ਹੁਣ ਤਾਂ ਅਸੀਂ ਨਹੀਂ ਭੂਆ ਭਤੀਜੀ ਕਿਤੇ ਪੇਕੀ ਇਕੱਠੀਆਂ ਹੋਈਆਂ।
ਆਹੋ ਚੱਲ ਵਧੀਆ, ਹੁਣ ਦੋਨੇ ਭੂਆ ਭਤੀਜੀ ਇਕੱਠੀਆਂ ਹੋ ਗਈਆਂ, ਲੋਹੜੀ ਲੈਣ ਆਈਆਂ, ਦੋਨੇ ਹੀ ਲੈ ਜਿਓ।
ਹਾਂ ਚੱਲ ਵਧੀਆ ਭਾਈ,
ਹਾਂ ਲੈ ਹੁਣ ਨਾ ਭੂਆ ਤੈਨੂੰ ਪਤਾ ਲੱਗ ਜੂਗਾ ਵੀ ਤੇਰੇ ਤੇ ਰਾਜਵੀਰ ਚ ਅਸੀਂ ਫਰਕ ਰੱਖਦੇ ਆਂਗੇ, ਜਿਹੜੀ ਚੀਜ਼ ਤੈਨੂੰ ਦੇਵਾਂਗੇ ਉਹੀ ਰਾਜਵੀਰ ਨੂੰ ਦੇਵਾਂਗੇ।
ਚੱਲ ਭਾਈ ਪਤਾ ਲੱਗ ਜੂਗਾ ਵੀ ਸਾਨੂੰ ਇੱਕੋ ਜਿਹਾ ਸਮਝਦੀਆਂ ਭੂਆ ਭਤੀਜੀ ਨੂੰ ਕਿ ਸਾਡੇ ਚ ਭਾਈ ਵੀ ਮਾੜੀ ਮੋਟੀ ਤੁਸੀਂ ਦਰਿਆਵਤ ਕਰਦੇ ਹੋਗੇ।
ਹਾਂ ਉਹ ਭੂਆ ਤੇਰੇ ਮਨ ਦਾ ਵਹਿਮ ਹੋਇਆ ਪਿਆ, ਨਹੀਂ ਦਰਿਆਤ ਕਰਦੇ। ਤੂੰ ਵੀ ਇਸ ਘਰ ਦੀ ਧੀ ਆਂ, ਉਹ ਵੀ ਧੀ ਹੈ, ਭਲਾ ਕੁੜੀਆਂ ਨਾਲ ਕੌਣ ਦਰਿਆਤ ਕਰਦਾ ਹੁੰਦਾ?
ਚਲੋ ਭਾਈ ਆ ਜਾਓ ਫੇਰ, ਆ ਜਾ ਭਾਈ, ਉੱਥੇ ਬਹਿ ਜੂ ਮੈਂ ਤਾਂ।
ਚੱਲ ਚੱਲ ਭੂਆ। ਥੋੜਾ ਜਿਹਾ
ਭੈਣੇ ਕਿਵੇਂ ਗੇੜਾ ਮਾਰਿਆ?
ਮੈਂ ਤਾਂ ਆਈ ਸੀ ਬਈ ਆਪਦੀ ਨਣਦ ਕੋਲੇ, ਚੱਲ ਮੈਂ ਕਿਹਾ ਉਹਨੂੰ ਲੋਹੜੀ ਫੜਾਉਣ ਆਈ ਸੀ ਮੈਂ।
ਅੱਛਾ, ਤੂੰ ਮੂਸੇ ਆਈ ਸੀਗੀ।
ਹਾਂ, ਲੰਘਦੀ ਲੰਘਦੀ ਮੈਂ ਇੱਧਰ ਆ ਗਈ। ਮੈਂ ਕਿਹਾ ਚੱਲ ਤੁਸੀਂ ਕਿੱਧਰ ਇੰਨੀ ਠੰਡ ਚ ਆਉਂਗੇ। ਅੱਜ ਹਰਪ੍ਰੀਤ ਕਹਿੰਦੀ ਸੀ ਸਮਾਨ ਜਿਹਾ ਲਿਆਂਦਾ ਪਿਆਗਾ, ਚੱਲ ਮੈਂ ਕਿਹਾ ਮੈਂ ਹੀ ਲੈ ਜਾਂਦੀ ਆ ਫੜ ਕੇ।
ਅੱਛਾ, ਆਪਦੀ ਖਿਚੜਾਂ ਤੂੰ ਆਪ ਹੀ ਲੈ ਜਾਏਂਗੀ।
ਤੇ ਹੋਰ ਮੈਂ ਕਿਹਾ ਚੱਲ ਨੇੜੇ ਤਾਂ ਹੁਣ ਬਾਈ ਮੈਂ ਆਈ ਸੀਗੀ, ਜਦੋਂ ਮੂਸੇ ਆਉਣੀ ਆਪਦੀ ਨਣਦ ਕੋਲੇ ਉਦੋਂ ਪਿੰਡ ਆ ਜਾਂਦੀ ਆ।
ਲੈ ਭੈਣਾ, ਹੁਣ ਤਾਂ ਆਈਆਂ ਹੀ ਆ ਹੁਣ ਹਨਾ। ਭੈਣੇ ਇਹ ਤੂੰ ਬਾਲੀ ਵਧੀਆ ਗੱਲ ਸੋਚੀ ਐ।
ਲੈ ਚੱਲ ਕਿੱਥੇ ਬੈਠਾਂਗੇ, ਇੱਥੇ ਹੀ ਬਹਿ ਜਾ, ਮੈਂ ਮੁੜਨਾ ਫਿਰ।
ਆ ਗਈ ਰਾਜਵੀਰ? ਸਤਿ ਸ੍ਰੀ ਅਕਾਲ ਬਈ।
ਹਾਂ ਆ ਗਈ। ਕਿਵੇਂ ਆ ਹਰਪ੍ਰੀਤ?
ਠੀਕ ਠਾਕ ਵਧੀਆ।
ਹੋਰ ਭੂਆ
ਭੂਆ ਵੀ ਆਈ ਬੈਠੀ ਐ।
ਭੂਆ ਵੀ ਆਈ ਐ?
ਆ ਰਹੀ ਆ?
ਆਹੋ ਭੂਆ ਤਾਂ ਉਹ ਅੰਦਰ ਬੈਠੀ ਹੈਗੀ, ਚਾਹ ਪਾਣੀ ਕਰਕੇ ਦਿੱਤਾ।
ਅੱਛਾ,
ਮੈਂ ਤੈਨੂੰ ਦੱਸਾਂ, ਭੂਆ ਨੂੰ ਐ ਕਹਿ ਦੀ ਜਿਹੋ ਜਿਹਾ ਸਮਾਨ ਵੀ ਮੈਂ ਲੈ ਕੇ ਜਾਊਂ ਭੂਆ ਹੋ ਜੀ ਤੈਨੂੰ ਦੇਵਾਂਗੇ। ਭੂਆ ਤਾਂ ਬਾਲੇ ਗੁੱਸਾ ਕਰਦੀ ਐ,
ਆ ਭੂਆ ਨੂੰ ਕਿੱਧਰੋਂ ਸੁਪਨਾ ਆ ਜਾਂਦਾ ਹੈ ਵੀ
ਕਿਹੜੀ ਗੱਲ ਦਾ ਗੁੱਸਾ ਕਰਦੀ ਐ ਭੂਆ, ਕੀ ਗੱਲ ਆ?
ਗੁੱਸਾ ਐ ਕਰਦੀ ਐ, ਕਹਿੰਦੀ ਰਾਜਵੀਰ ਕੋਲੇ ਤਾਂ ਤੁਸੀਂ ਭੱਗ ਜਾਂਦੇ ਹੋ, ਕਹਿੰਦੀ ਕਹਿੰਦੀ ਮੇਰੇ ਕੋਲੇ ਜਾਂਦੇ ਨਹੀਂ।
ਰਾਜਵੀਰ ਨੇ ਆਉਣਾ ਸੀ,
ਲੈ ਮੈਂ ਕਿੱਥੇ ਗਏ ਆ?
ਉਹ ਇਹ ਤਾਂ ਭੈਣਾ ਆਪ ਹੀ ਕਹਿੰਦੀ ਮੈਂ ਲੋਹੜੀ ਲੈਣਾ ਹੀ, ਆਪਾਂ ਕਿਹੜੇ ਜਾਂਦੇ ਆ ਰਾਜਵੀਰ ਕੋਲੇ।
ਉਹ ਇਹਨੂੰ ਮੈਂ ਫੋਨ ਕਰਤਾ ਸੀ, ਮੈਂ ਤੂੰ ਮੂਸੇ ਆਵੇਂਗੀ ਤਾਂ ਫੜ ਕੇ ਲੈ ਜੀ ਸਮਾਨ, ਵੀ
ਅੱਛਾ, ਫੋਨ ਕਰਤਾ।
ਤਾਂ ਹੀ ਆ ਗਈ ਮੈਂ।
ਸਾਨੂੰ ਟਾਈਮ ਲੱਗ ਜੂ।
ਭੂਆ ਤਾਂ ਮੇਰੇ ਤੇ ਹੀ ਮੱਚਦੀ ਰਹਿੰਦੀ ਆ।
ਦੇਖ ਲੈ।
ਦੇਖ ਤੂੰ ਤਾਂ ਇੰਨਾ ਕਰਦੀ ਆਂ, ਉਹੀ ਗੱਲ, ਤੂੰ ਤਾਂ ਕਦੇ ਸ਼ਰੀਕਾ ਨਹੀਂ ਕਰਿਆ, ਭੂਆ ਤਾਂ ਬਾਹਲਾ ਸ਼ਰੀਕਾ ਕਰਦੀ ਆ, ਭੂਆ ਤਾਂ ਸ਼ਰੀਕੇ ਦੀ ਜੜ ਹੈ।
ਮੈਂ ਤਾਂ ਐਂ ਕਹਿਨੀ ਆ, ਮੇਰੇ ਨਾਲੋਂ ਪਹਿਲੀ ਤੋਰ ਦੇ ਭੂਆ ਨੂੰ ਦੇ ਕੇ ਸਮਾਨ ਜਿਹੜਾ ਤੋਰਨਾਗਾ।
ਆਹੋ ਲੈ ਉਹ ਤਾਂ ਕਹਿੰਦੀ ਦੇਖ ਕੇ ਜਾਊਂਗੀ ਵੀ ਫਰਕ ਰੱਖਦੇ ਹੋ ਸਾਡੇ 'ਚ, ਵੀ ਰਾਜਵੀਰ ਨੂੰ ਤੂੰ ਵੱਧ ਦਿੰਨੀ ਐ, ਮੈਨੂੰ
ਬੂਮਾ ਮਰ ਜਾ।
ਉਹ ਆਪਾਂ ਫਿਰ ਦੇਣਾ ਤਾਂ ਸੀਗਾ ਭੈਣ ਨੂੰ, ਹੁਣ ਗਾਜਰ ਪਾਕ ਕੱਢ ਕੇ ਕਿਵੇਂ ਕਰਾਂਗੇ ਉਹਦਾ ਜਿਹੜਾ ਕੱਢਿਆ ਪਿਆ?
ਘੱਟ ਦਿੰਨੀ ਐ। ਤੇ ਭੂਆ ਕਹਿੰਦੀ ਮੈਂ ਤਾਂ ਖੋਆ ਲੈ ਕੇ ਜਾਊਂ।
ਜਾਂ ਫਿਰ ਅੱਧੋ ਅੱਧ ਕਰ ਦਿਆਂਗੇ ਫਿਰ, ਹੋਰ
ਤੇ ਤਾਂ ਫਿਰ ਤੁਹਾਡਾ ਦੁੱਗਣਾ ਖਰਚ ਹੋ ਜੂਗਾ ਤੇ ਨਾਲੇ
ਹੁਣ
ਕੀ ਹੈ।
ਖੇਚਲਾ ਹੋ ਜੂਗੀ।
ਤੇਰੇ ਖਾਤਰ ਤਾਂ ਗਾਜਰ ਪਾਕ ਕੱਢ ਕੇ ਰੱਖਿਆ ਪਿਆ, ਹੁਣ ਮੈਂ ਭੂਆ ਨੂੰ ਕੀ ਦੱਸਾਂ, ਕਰਕੇ ਚੁੱਪੀ ਕਰ ਗਈ ਮੈਂ ਤਾਂ।
ਉਹਦਾ ਹੁਣ ਭੈਣ ਦਾ ਘਟੂ ਫਿਰ ਖੋਆ ਜੇ ਘਟੂ, ਆਪਣਾ ਕੀ ਹੈ।
ਚਲ ਐਂ ਕਰੋ, ਘੇਰਾ ਭੂਆ ਨੂੰ ਫੜਾ ਦੋ, ਦੇਖੀ ਜਾਊਗੀ, ਮੈਂ ਤਾਂ ਫਿਰ ਬਾਅਦ ਚ
ਚੱਲ
ਕਾਂ ਨੂੰ ਭਾਵੇਂ ਅੱਧੋ ਅੱਧ ਦੇ
ਲੈ ਜੂੰਗੀ।
ਐ ਕਰਾਂਗੇ, ਤੂੰ ਲੈ ਜਾ ਗਾਜਰ ਪਾਕ ਭੂਆ ਨੂੰ, ਭੂਆ ਰਹਿ ਜੂਗੀ, ਭੂਆ ਨੂੰ ਕੱਲ ਨੂੰ ਖਵਾ ਦੇ ਦਿਆਂਗੇ।
ਦਿਆਂਗੇ ਜਾਂ ਐਂ ਕਰ ਲਾਂਗੇ।
ਜ਼ਰੂਰੀ ਤਾਂ ਨਹੀਂ ਹੈਗਾ ਵੀ ਮੈਨੂੰ ਪੰਜ ਛੇ ਕਿਲੋ ਦੇਣਾ, ਮੈਨੂੰ ਤਾਂ ਕਿਲੋ ਕਿਲੋ ਵਾਲੇ ਦੋ ਡੱਬੇ ਭਰ ਦੋ। ਮੈਂ ਤਾਂ ਐਂ ਕਹਿ ਦੂੰਗੀ ਵੀ ਐਤਕੀ ਉਹਨਾਂ ਨੇ ਭਾਈ ਮੁੱਲ ਲਿਆ ਕੇ ਦਿੱਤਾ।
ਭੂਆ ਤਾਂ ਕਹਿੰਦੀ ਕਿ ਸਾਡੇ ਕਹਿੰਦਾ ਮੈਸਾਂ ਤੋਕੜਾ ਹੋਈਆਂ ਪਈਆਂ, ਸਾਡੇ ਦੁੱਧ ਨਹੀਂ, ਗਾਜਰ ਪਾਕ ਨਹੀਂ ਉਹਦੇ ਪਸੰਦ ਆਉਂਦਾ। ਉਹ ਤਾਂ ਆਖੂ ਮੈਂ ਤਾਂ ਅੱਧਾ ਖੋਆ ਅੱਧੀਆਂ ਗਾਜਰਾਂ,
ਅੱਛਾ,
ਹਾਂ,
ਗਾਜਰ ਪਾਕ ਲੈ ਜਾ ਤੂੰ, ਭੂਆ ਨੂੰ ਦਿਖਾ ਦਿਆਂਗੇ ਭਾਈ ਵੀ ਆਹ ਦੇਖ ਲੈ ਭਾਈ ਰਾਜਵੀਰ ਨੂੰ ਗਾਜਰ ਪਾਕ ਦਿੰਨੇ ਆ, ਤੈਨੂੰ ਨਿਰਾ ਖੋਆ ਕੱਢ
ਉਹ ਭੈਣੇ ਦੇਖ ਲੈ
ਆਹੋ
ਕੇ ਦੇ ਦਿਆਂਗੇ।
ਭੁੱਖੀਆਂ ਗੱਲਾਂ ਕਰਦੀ ਐ ਭੂਆ,
ਵੀ ਤੂੰ ਖੋਆ ਲੈ ਜਾ।
ਹਾਂ
ਉਹ ਚੱਲ ਕੋਈ ਨੀ, ਭੂਆ ਕੇ ਵਿਚਾਰਿਆਂ ਦੇ ਹੈ ਹੀ ਨੀ ਘਰੇ ਕੁਛ, ਤਾਂਗੂ ਐਂ ਕਰਦੀ ਆ।
ਉਹੀ ਭੁੱਖੀਆਂ ਗੱਲਾਂ ਕਰਦੀ ਹੈਗੀ ਬਗੈਰ। ਉਹ ਸਭ ਕੁਝ ਹੈ, ਸਭ ਕੁਝ ਹੈਗਾ, ਜਾਣ ਜਾਣ ਕਰਦੀ ਐ।
ਹੈ ਕਿਉਂ ਨਹੀਂ, ਸਾਰਾ ਕੁਛ ਹੈ, ਤਿੰਨ ਚਾਰ ਤਾਂ ਮੈਸਾਂ ਹੈਗੀਆਂ।
ਫਿਰ ਹੁਣ ਭੂਆ ਨੂੰ ਸੁਭਾਅ ਪਿਆ ਪੈ ਰਿਹਾ, ਹੁਣ ਕੀ ਕਰਗੇ?
ਭੂਆ ਪਹਿਲੇ ਦਿਨੋਂ ਚੌਧਰ ਕਰਦੀ ਆ ਆਪਣੇ ਤੇ। ਆਹੋ ਪਹਿਲਾਂ ਬੇਬੇ ਤੇ ਕਰਦੀ ਸੀ, ਹੁਣ ਮੇਰੇ ਤੇ ਕਰਦੀ ਐ।
ਹਾਂ, ਚੌਧਰ ਤਾਂ ਕਰਦੀ ਆ। ਚੱਲ ਕੋਈ ਨੀ ਹਰਪ੍ਰੀਤ, ਕਿੰਨਾ ਕੁ ਚਿਰ ਹੈਗੀ ਆ, ਜਿੰਨਾ ਚਿਰ ਤੁਰਦੀ ਪ੍ਰਾਨੀ ਓਨਾ ਚਿਰ ਹੀ ਆਉਂਦੀ ਆ, ਉਸ ਤੋਂ ਬਾਅਦ ਕਿਹਨੇ ਆਉਣਾ?
ਮੈਂ ਤਾਂ ਤੁਹਾਡੇ ਮੂਹਰੇ ਦੋਨਾਂ ਮੂਹਰੇ ਐਂ ਹੱਥ ਬੰਨ੍ਹਦੀ ਆ ਵੀ ਐਂ ਕਹਿ ਦਿਓ ਵੀ ਜਿਹੋ ਜਿਹਾ ਭੂਆ ਤੈਨੂੰ ਸਮਾਨ ਦੇਵਾਂਗੇ ਉਹੋ ਜਿਹੀ ਰਾਜਵੀਰ ਨੂੰ ਦੇਵਾਂਗੇ।
ਉਹ ਐਂ ਕਹਾਂਗੇ ਅਸੀਂ ਕਿਹੜਾ ਕਹਾਂ।
ਚੱਲ ਕੋਈ ਨਾ, ਮੈਂ ਤਾਂ ਐਂ ਵੀ ਕਹਿ ਦੂੰ ਵੀ ਭੂਆ ਮੇਰੇ ਵਾਲਾ ਸਮਾਨ ਵੀ ਲੈ ਜਾ।
ਚੱਲ ਤੂੰ ਭੂਆ ਨਾਲ ਕਰ ਲੈ ਗੱਲ, ਇੰਨੇ ਮੈਂ ਚਾਹ ਬਣਾਉਣੀ ਆ।
ਆ ਜਾ ਆਪਣੇ ਭੂਆ ਨਾਲ ਗੱਲਬਾਤ ਕਰਦੇ ਆਂ ਆਪਾਂ, ਮੈਨੂੰ ਤਾਂ ਪਤਾ ਨਹੀਂ ਸੀ ਵੀ ਭੂਆ ਆ ਰਹੀ ਐ।
ਉਹ ਭੂਆ ਅੰਦਰ ਬੈਠੀ ਆ, ਉਹ ਕਮਰੇ 'ਚ ਬੈਠੀ ਹੈਗੀ ਵਗ ਜੋ ਕੋਲੇ। ਐ ਨੀ ਪਤਾ
ਉਹ ਆ ਗਈ ਰਾਜਵੀਰ ਤਾਂ ਮੇਰੀ ਭਤੀਜੀ ਆ ਗਈ, ਆ ਗਈ ਪੁੱਤ।
ਮੱਥਾ ਟੇਕਦਾ ਭੂਆ।
ਜਿਉਂਦਾ ਰਹਿ ਭਾਈ।
ਸਤਿ ਸ੍ਰੀ ਅਕਾਲ ਭੂਆ, ਅਸੀਂ ਤਾਂ ਤੈਨੂੰ ਅੰਦਰ ਦੇਖੀ ਜਾਂਦੇ ਆ।
ਸਤਿ ਸ੍ਰੀ ਅਕਾਲ ਪੁੱਤ। ਮੈਂ ਪੁੱਤ ਉੱਥੇ ਰਸੋਈ 'ਚ ਨਾ ਅੱਗ ਮਚਾ ਲਈ, ਮੈਂ ਕਿਹਾ ਨਿੱਘਾ ਥਾਂਗਾ,
ਆਹੋ ਭੂਆ, ਤੂੰ ਨਿਚਲੀ ਨੀ ਬਹਿੰਦੀ ਇੱਕ ਥਾਂ ਤੇ।
ਫਿਰ ਮੈਂ ਉੱਥੇ ਬਹਿ ਗਈ ਭਾਈ। ਤੇ ਮੈਂ ਕਿਹਾ ਤੁਸੀਂ ਮੈਨੂੰ ਬੋਲਦੇ ਸੁਣ ਗਏ। ਮੈਂ ਆਖਿਆ, ਮੈਂ ਕਿਹਾ ਮੈਨੂੰ ਬਾਜ ਤਾਂ, ਮੈਂ ਕਿਹਾ ਮੈਨੂੰ ਰਾਜਵੀਰ ਵਾਂਗੂ ਲੱਗਦੀ ਹੈਗੀ।
ਅੱਛਾ, ਮੈਂ ਤਾਂ ਨਾ ਭੂਆ ਆਪਦੀ ਨਣਦ ਕੋਲੇ ਆਈ ਸੀਗੀ ਮੂਸੇ, ਮੈਂ ਕਿਹਾ ਚਲ ਆਉਂਦੀ ਆਉਂਦੀ ਪਿੰਡ ਜਾ ਆਇਆ ਵਾਂ, ਤਾਂ ਕਰਕੇ ਆ ਗਈ ਮੈਂ। ਤੇਰਾ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਤੂੰ ਆ ਰਹੀ ਆ।
ਹੋਰ ਭਾਈ ਅੱਜ ਫਿਰ ਮੈਂ ਤਾਂ ਆਪ ਆ ਗਈ, ਫਿਰ ਮੈਂ ਕੀ ਕਰਾਂ ਰਾਜਵੀਰ ਜਮਾਂ ਨੀ ਮੇਰੇ ਕੋਲੇ ਭਾਈ, ਨਾ ਮਗਰੋਂ ਜਾਂ ਮਗਰੋਂ ਜਾਂਦੇ ਨੇ, ਕੋਈ ਕਦੇ ਮਹੀਨਾ ਵੀਹ ਦਿਨਾਂ ਨੂੰ ਕੋਈ ਲੰਘ ਜਾਂਦਾ ਵਿਆਹ ਨੂੰ ਹੋਏ।
ਚੱਲ ਕੋਈ ਨੀ ਭੂਆ, ਕਈ ਵਾਰੀ ਬੰਦਾ ਲੇਟ ਫੇਟ ਵੀ ਹੋ ਜਾਂਦਾ, ਪਰ ਉਹੀ ਗੱਲ ਤੇਰੀ ਵੀ ਹੁਣ ਉਮਰ ਹੋਈ ਪਈ ਆ, ਤੈਨੂੰ ਵੀ ਝਾਕ ਹੋ ਜਾਂਦੀ ਆ ਵੀ ਆਉਣਗੇ।
ਚੱਲ ਭਾਈ ਮੈਂ ਤਾਂ ਉੱਥੇ ਜਾਨੀ ਆਂਗੀ ਲੈ ਭਾਈ।
ਚੰਗਾ ਭੂਆ, ਆ ਜਾ ਹਰਪ੍ਰੀਤ।
ਆ ਗਈ ਆ ਗਈ ਲੈ ਭੂਆ ਤਾਂ ਹੋ ਉੱਡ ਗਈ ਉੱਠ ਕੇ।
ਨੀ ਭੂਆ ਤਾਂ ਚੁੱਲ੍ਹੇ ਤੇ ਅੱਗ ਸੇਕਣ ਗਈ ਆ।
ਨਹੀਂ ਭੂਆ ਨੂੰ ਤਾਂ ਸੇਕਣ ਦਾ ਬਾਹਲਾ ਰਹਿੰਦਾ, ਹੁਣ ਐ ਜੱਬ ਛਿੜਿਆ ਪਿਆ, ਜੇ ਹੁਣ ਐ ਤੈਨੂੰ ਦੇਣੀ ਆ ਗਾਜਰ ਪਾਕ ਦੀ ਤਾਂ ਢੋਲੀ ਭਰੀ ਪਈ ਐ, ਫਿਰ ਐ ਨਾ ਕਹਦੇ ਮੈਂ ਤਾਂ ਗਾਜਰ ਪਾਕ ਰੱਖਣਾ ਸੀ।
ਊਂ ਤਾਂ ਨਾ ਭੂਆ ਜ਼ਿਆਦੇ ਤਾਂ ਚੱਸ ਖੋਏ ਦੀ ਕਰਦੀ ਹੁੰਦੀ ਆ। ਮੈਂ ਤਾਂ ਕਹਿੰਦੀ ਇਹ ਤਾਂ ਕਿਹੜੀਆਂ ਖਾਊਗੀ ਗਾਜਰਾਂ, ਤੇ ਇਹਨੂੰ ਤਾਂ ਖੋਆ ਹੀ ਪਾ ਦੇ।
ਹਾਂ ਇਹਨੂੰ ਤਾਂ ਫਿਰ ਇਹ ਤਾਂ ਰਹੂਗੀ, ਤੂੰ ਤਾਂ ਰਹਿੰਦੀ ਨੀ, ਤੂੰ ਤਾਂ ਹੁਣ ਮੁੜੇਂਗੀ।
ਹਾਂ ਚੱਲ ਖੋਆ ਰੱਖ ਲੈ, ਮੈਨੂੰ ਤਾਂ ਗਾਜਰ ਪਾ ਕੇ ਦੇ ਦੇ। ਆ ਮੂੰਗਫਲੀਆਂ ਜਿਹੜੀਆਂ ਤੁਸੀਂ ਲਿਆਂਦੀਆਂ ਗੱਚ ਘਰੇ ਉਹ ਪਾ ਦੇ, ਤੇ ਮੈਂ ਤਾਂ ਜਾਣਾ ਛੇਤੀ।
ਐਂ ਤਾਂ ਮੈਨੂੰ ਪਤਾ ਵੀ ਤੂੰ ਕਾਹਲ ਕਰਦੀ ਆਂ ਭਈ ਘਰੇ ਜਵਾਕ ਵੀ ਇਕੱਲੇ ਛੱਡ ਕੇ ਆਈਆਂ, ਘਰੇ ਵੀ ਨਹੀਂ ਸਰਦਾ।
ਤੇ ਹੋਰ ਹੁਣ ਹਾਂ
ਭੂਆ ਦੇ ਤਾਂ ਹੁਣ ਸਰਦਾ ਵਰਦਾ, ਭੂਆ ਤਾਂ ਭਾਵੇਂ ਚਾਰ ਦਿਨ ਬੈਠੀ ਰਹੇ। ਚੱਲ ਐਂ ਕਰਾਂਗੇ, ਜੇ ਭੂਆ ਐਂ ਕਹਿਣ ਲੱਗੀ ਵੀ ਰਾਜਵੀਰ ਨੂੰ ਗਾਜਰ ਪਾਕ ਦੇਤਾ, ਵੀ ਮੈਨੂੰ ਗਾਜਰ ਪਾਕ ਵੀ ਚਾਹੀਦਾ ਭਈ, ਉਹ ਵੀ ਉਹ ਵੀ ਬਣਾ ਦਿਆਂਗੇ।
ਚੱਲ ਰੱਖ ਲੈ ਜਿੰਨੇ ਦਿਨ ਰਹਿੰਦੀ ਆ। ਚੱਲ ਗਾਜਰਾਂ ਦੀ ਕੀ ਗੱਲ ਆ ਹਰਪ੍ਰੀਤ, ਦਸ ਰੁਪਏ ਕਿਲੋ ਗਾਜਰਾਂ ਨੇ ਭਾਈ, ਬਣਾ ਦੀ ਫਿਰ, ਹੋਰ ਕੀ ਆ।
ਚੱਲ ਕੇਰਾ ਮੈਂ ਭੂਆ ਨੂੰ ਦਿਖਾਇਆ ਵਾਂ।
ਕਿਰਾਂ ਚੀਜ਼ ਚੈੱਕ ਕਰਾ ਦੇ, ਫਿਰ ਐਂ ਕਹਿੰਦੀ ਸੀ ਜੇ ਮੈਨੂੰ ਬਿਨਾਂ ਦਿਖਾਈ ਦੇ ਤਾਂ ਨਾ ਸਾਡੇ ਚ ਫਰਕ ਕਰਦੀ ਐ। ਚਲ ਮੈਂ ਦਿਖਾਇਆ ਨਹੀਂ।
ਹਾਂ, ਚੱਲ ਐਂ ਕਰ, ਪੁੱਛ ਲੈ ਜਾ ਕੇ ਭੂਆ ਨੂੰ।
ਚੰਗਾ, ਮੈਂ ਦਿਖਾਇਆ, ਮੈਂ ਢੋਲੀ ਲੈ ਜਾ ਭੂਆ ਕੋਲ।
ਚੰਗਾ। ਇਹ ਵੀ ਵਿਚਾਰੀ ਫਸ ਗਈ ਸੰਨ ਵਿਚਾਲੇ। ਭੂਆ ਤਾਂ ਇਹੋ ਜਿਹੀਆਂ ਡਿਮਾਂਡਾਂ ਕਰਦੀ ਆ ਕਿ ਵੀ ਜਿਹੋ ਜਿਹੀ ਚੀਜ਼ ਹੈਗੀ ਆ ਤੂੰ ਲੈ ਜਾ। ਚੱਲ ਕੋਈ ਨਹੀਂ, ਫੜਾ ਦੇਣ ਦੇ, ਮੈਂ ਤਾਂ ਹੋਰ ਬਣਾ ਲੂੰ ਘਰੇ ਜਾ ਕੇ।
ਦੇਖ ਭੂਆ, ਗਾਜਰ ਪਾਕ ਲੈ ਜਾਣਾ ਕਿ ਖੋਆ ਲੈ ਜਾਣਾ ਹੈ?
ਭਾਈ ਮੈਂ ਤਾਂ ਖੋਆ ਲੈ ਕੇ ਜਾਊਂਗੀ, ਮੈਂ ਤਾਂ ਪਹਿਲਾਂ ਤੇਰੇ ਨਾਲ ਭਾਈ ਗੱਲ ਖੋਲੀ ਸੀ ਹਰਪ੍ਰੀਤ ਵਾਸਤੇ।
ਠੀਕ ਹੈ ਭੂਆ, ਫਿਰ ਕੱਲ ਨੂੰ।
ਕੋਈ ਨੀ, ਕੋਈ ਨੀ ਭੂਆ, ਗੁੱਸਾ ਕਿਉਂ ਕਰਦੀ ਆ ਤੂੰ? ਖੋਆ ਲੈ ਜੀ, ਜਿਹੜੀ ਚੀਜ਼ ਨੂੰ ਤੇਰਾ ਜੀ ਕਰਦਾ ਹੋਇਆ ਉਹੀ ਲੈ ਜੀ ਤੂੰ।
ਚੱਲ ਚੰਗਾ ਭਾਈ,
ਚੱਲ ਰਾਜਵੀਰ, ਜਿਹੜਾ ਸਮਾਨ ਨਾ ਘਰੇ ਲਿਆਂਦਾ ਪਿਆ ਉਹ ਤਾਂ ਭੂਆ ਨੂੰ ਦੇ ਦਿਆਂਗੇ, ਰਾਜਵੀਰ ਨੂੰ ਤੁਹਾਡੇ ਤੋਂ ਹੋਰ ਲੈ ਕੇ ਦਿਆ।
ਚਲ ਆ ਜਾ ਭੈਣੇ, ਚਲ ਆ ਜਾ ਭੈਣੇ, ਮੈਂ ਤੈਨੂੰ ਚੜਾ ਕੇ।
ਹਾਂ, ਚੱਲ ਚੰਗਾ ਭੂਆ, ਮੈਂ
ਹਾਂ,
ਚੰਗਾ ਭਾਈ।
ਜਾਨੀ ਆ ਹੁਣ। ਚੰਗਾ ਹਰਪ੍ਰੀਤ, ਮੈਨੂੰ ਕਬੇਲਾ ਹੋਈ ਜਾਂਦਾ।
ਚੰਗਾ ਬਈ, ਚੰਗਾ ਚੰਗਾ। ਆ ਬੱਸ ਚੜਾ ਕੇ ਮੁੜੀ ਕੁੜੀ ਨੂੰ, ਕਵੇਲਾ ਹੋਇਆ ਪਿਆ।
ਕੋਈ ਨੀ, ਮੈਂ ਬਾਹਲੀ ਦੂਰ ਜਾਣਾਗਾ।
ਚੱਲ ਆ ਜਾ ਭੂਆ, ਆਪਾਂ ਚੁੱਲ੍ਹੇ ਕੋਲੇ ਆ ਜਾ।
ਭੂਆ ਦੇ ਕਿੱਥੇ ਗੱਲ ਫਿੱਟ ਆਉਂਦੀ ਐ।
ਚੱਲ ਕੋਈ ਨੀ ਬਈ, ਸਿਆਣਾ ਬੰਦਾ ਤਾਂ ਹੀ ਕਰਦਾ ਹੁੰਦਾ।
ਹਾਂ, ਉਹ ਤਾਂ ਬਸ ਚੌ ਚੌਧਰ ਕਰਦੀ ਆ ਆਪਦੀ ਪੁਰਾਣੀਆਂ ਗੱਲਾਂ।
ਇਹ ਤਾਂ ਹੁਣ ਚੀਜ਼ ਬਣਦੀ ਨੀ ਵਿਚਾਰੀ ਤੋਂ। ਚੱਲ ਕੋਈ ਨੀ, ਚੌਧਰ ਵੀ ਭਾਈ ਉਹੀ ਗੱਲ ਪੇਕਿਆਂ ਦੇ ਘਰ ਹੀ ਹੁੰਦੀ ਐ।